ਮਿਰਚਾਂ ਵਾਲਾ ਵਿਸ਼ਾ ਇਹ ਆ ਕਿ ਸਪੇਨ ਦੇ ਵਿੱਚ ਕੁਝ ਲੋਕ ਲੋਕਾਂ ਨੂੰ ਬਲੈਕਮੇਲ ਕਰ ਰਹੇ ਆ। ਇਹਦਾ ਕਰਕੇ ਜਿਹੜੇ ਲੋਕਾਂ ਦੀਆਂ ਫੋਟੋਆਂ ਤਸਵੀਰਾਂ ਸਾਡੇ ਕੋਲ ਆ ਚੁੱਕੀਆਂ ਆ, ਉਹਨਾਂ ਨੂੰ ਇਹ ਮਿਰਚਾਂ ਬਹੁਤ ਲੱਗਦੀਆਂ, ਕਿਉਂਕਿ ਉਹਨਾਂ ਨੇ ਜਿਹੜਾ ਇਹ ਧੰਦਾ ਤਾਂ ਖੋਲ੍ਹਿਆ ਸੀਗਾ, ਪਰ ਹੁਣ ਧੰਦੇ ਹਾਰ ਕਹਿੰਦੇ ਕਹਿੰਦੇ ਹੁੰਦੇ ਨੇ ਸੌ ਦਿਨ ਚੋਰ ਦਾ ਤਾਂ ਇੱਕ ਦਿਨ ਸਾਧ ਦਾ।
ਜੀ। ਅੱਛਾ ਜੀ। ਹੂੰ। ਜੀ ਹਾਂਜੀ।
ਹੁਣ ਸਾਧ ਵਾਲਾ ਇੱਕ ਦਿਨ ਆਉਣਾ, ਜਦੋਂ ਆਉਣਾ ਵਾ ਤੇ ਮਿਰਚਾਂ ਤਾਂ ਆਪੇ ਲੱਗਣੀਆਂ।
ਜੀ। ਜੇਕਰ ਤੁਹਾਡੇ ਨਾਲ ਇੱਦਾਂ ਦੇ scam ਹੁੰਦੇ ਨੇ, ਜਦੋਂ ਕਿ ਤੁਹਾਨੂੰ ਕੋਈ ਨਾ ਕੋਈ ਟੈਕਸਟ ਮੈਸੇਜ ਆਉਂਦਾ ਹੈ ਜਿਹਦੇ ਉੱਤੇ ਲਿਖਿਆ ਹੁੰਦਾ ਹੈ ਕਿ ਤੁਹਾਡਾ ਪੈਕੇਟ ਇਸ ਜਗ੍ਹਾ ਦੇ ਉੱਤੇ ਫਸਿਆ ਹੋਇਆ ਹੈ ਜਾਂ ਫਿਰ ਉਹ ਪੈਕੇਟ ਤੁਹਾਡੇ ਤੱਕ ਡਿਲੀਵਰ ਨਹੀਂ ਕੀਤਾ ਜਾ ਪਾ ਰਿਹਾ, ਕੋਈ ਕੋਈ ਪ੍ਰੋਬਲਮ ਆ ਰਹੀ, ਕੋਈ ਟੈਕਨੀਕਲ ਇਸ਼ੂ ਹੈ, ਜਾਂ ਜਾਂ ਵੀ ਤੁਸੀਂ ਦੇਖੋ ਕਿ ਤੁਸੀਂ ਕੋਈ ਪਦੀਰ ਤਾਂ ਨਹੀਂ ਪਦੀਰ ਕੀਤੀ। ਜੇਕਰ ਨਹੀਂ ਪਦੀਰ ਕੀਤੀ, ਤੁਹਾਡੇ ਕੋਲ ਟੈਕਸਟ ਮੈਸੇਜ ਆਇਆ, ਉਹਨੂੰ ਫੌਰਨ ਹੀ ਉਸੇ ਟਾਈਮ ਉਹਨੂੰ ਡਿਲੀਟ ਕਰ ਦਿਓ, ਕਿਉਂਕਿ ਜਦੋਂ ਹੀ ਤੁਸੀਂ ਉਸ ਲਿੰਕ ਦੇ ਉੱਤੇ ਕਲਿੱਕ ਕਰੋਗੇ ਤਾਂ ਤੁਹਾਡੇ ਬੈਂਕ ਅਕਾਊਂਟ ਖਾਲੀ ਹੋ। ਤਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂਗਾ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਮੇਰੇ ਕੋਲ ਇੱਕ ਕਾਰਡ ਹੈ, ਠੀਕ ਹੈ ਜੀ, ਇਹ ਰੈਫਿਡ ਕਾਰਡ ਹੈ, ਤੁਸੀਂ ਦੇਖ ਰਹੇ ਹੋਵੋਗੇ। ਜਦੋਂ ਇਹ ਕਾਰਡ ਤੁਹਾਡਾ ਡੈਬਿਟ ਕ੍ਰੈਡਿਟ ਕਾਰਡ, ਕੋਈ ਵੀ ਬੈਂਕ ਦਾ ਕਾਰਡ ਇਸ ਪ੍ਰੋਟੈਕਟ ਦੇ ਪ੍ਰੋਟੈਕਟਰ ਦੇ ਅੰਦਰ ਹੋਵੇਗਾ ਤੇ ਤੁਹਾਡੇ ਨਾਲ ਕੋਈ ਵੀ scam ਨਹੀਂ ਹੋ ਸਕਦਾ, ਕਿਉਂਕਿ ਇਹ ਦੇ ਐਨ ਐਫ ਸੀ ਨੂੰ ਬਲੌਕ ਕਰ ਦਿੰਦਾ ਹੈ।
ਜਿਹੜੇ ਲੋਕ ਛਿੱਤਰਾਂ ਤੋਂ ਬਿਨਾਂ ਨਹੀਂ ਮੰਨਦੇ, ਜਿਹੜੇ ਲੋਕ ਕਾਰਵਾਈ ਤੋਂ ਬਿਨਾਂ ਨਹੀਂ ਮੰਨਦੇ, ਉਹਨਾਂ ਨੂੰ ਫਿਰ ਮਨਾਉਣਾ ਪੈਂਦਾ।
ਹੂੰ ਹੂੰ। ਜੀ ਹਾਂਜੀ।
ਪਹਿਲਾਂ ਜ਼ਮੀਨਾਂ ਹੁੰਦੀਆਂ ਹੀ ਹਰ ਕਿਸਾਨ ਦੀਆਂ ਇੰਡੀਆ ਦੇ ਵਿੱਚ, ਕਿਸੇ ਦੇ ਚਾਲੀ ਖੇਤ, ਕਿਸੇ ਦੇ ਤੀਹ ਖੇਤ, ਕਿਸੇ ਦੇ ਵੀਹ ਖੇਤ, ਕਿਸੇ ਦੇ ਦਸ ਖੇਤ।
ਹਾਂਜੀ। ਜੀ ਹਾਂਜੀ। ਜੀ।
ਗਾਂਹ ਜ਼ਮੀਨਾਂ ਜਿਹੜੀਆਂ ਘਟਦੀਆਂ ਗਈਆਂ, ਥੋੜ੍ਹੀਆਂ ਜ਼ਮੀਨਾਂ ਆ।
ਘੱਟ ਗਈਆਂ।
ਖੇਤੀਬਾੜੀ ਵਾਲੇ ਹੁਣ ਸੋਚਦੇ ਆ ਕਿ ਅਸੀਂ ਬਾਹਰਲੇ ਦੇਸ਼ਾਂ 'ਚ ਚੱਲ ਜਾਈਏ, ਫਿਰ ਸਾਡਾ ਇੱਥੇ ਤਾਂ ਬਹੁਤ ਬੁਰਾ ਹਾਲ ਆ। ਕਿ ਇੱਕ ਮੁੰਡੇ ਦੀ ਘਰ ਵਾਲੀ ਆ, ਕਿੰਨੇ ਦਿਨਾਂ ਤੋਂ ਹੀ ਗਾਇਬ ਹੋ ਗਈ ਆ ਸਪੇਨ ਦੇ ਵਿੱਚ।
ਅੱਛਾ ਜੀ।
ਉਹ ਹੁਣ ਉਹ ਮੁੰਡਾ ਵਿਚਾਰਾ ਦੁਖੀ ਹੋਇਆ, ਉਹ ਕਹਿੰਦਾ ਵੀ ਅਸੀਂ ਤਾਂ ਕੋਈ ਇੱਦਾਂ ਦਾ ਕੰਮ ਨਹੀਂ ਕੀਤਾ ਸੀਗਾ ਕਿ ਮੈਂ ਆਪਣੇ ਘਰ ਵਾਲੀ ਨੂੰ ਕੁਛ ਕਿਹਾ ਨਹੀਂ, ਘਰ ਵਾਲੀ ਕਿਉਂ ਗਾਇਬ ਹੋ ਗਈ।
ਹਾਂਜੀ।
ਇਹ ਤੋਂ ਬਾਅਦ ਜਸਕਰਨ ਸਿੰਘ ਦੇ ਨਾਂ ਦਾ ਮੁੰਡਾ ਆ, ਬਲਾਂਸੀਆ ਦੇ ਲਾਗੇ ਇੱਕ ਪਿੰਡ 'ਚ ਰਹਿੰਦਾ ਆ, ਉਹਦੀਆਂ ਕਿਡਨੀਆਂ ਖਰਾਬ ਆ।
ਜੀ ਹਾਂਜੀ। ਜੀ। ਅੱਛਾ ਜੀ।
ਸਰਕਾਰ ਵੱਲੋਂ ਉਹਨੂੰ ਰਿਹਾਇਸ਼ ਦਾ ਕੋਈ ਖਰਚਾ ਨਹੀਂ ਆ ਰਿਹਾ, ਉਹਨੂੰ ਕੋਈ ਗੌਰਮੈਂਟ ਵੱਲੋਂ ਪੈਸੇ ਨਹੀਂ ਮਿਲ ਰਹੇ, ਤੇ ਉਹ ਘਰੋਂ ਇੰਡੀਆ ਤੋਂ ਵੀ ਕਿਸਾਨੀ ਕਰਦਾ ਸੀਗਾ, ਜ਼ਮੀਨ ਗਹਿਣੇ ਰੱਖ ਕੇ ਇੱਥੇ ਆਇਆ।
ਜੀ। ਅੱਛਾ ਜੀ। ਜੀ।
ਇੱਥੇ ਆਉਂਦਾ ਹੀ ਉਹਦੀ ਕਿਡਨੀ ਖਰਾਬ ਹੋ ਗਈ, ਬਿਮਾਰ ਹੋ।
ਅੱਛਾ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਸਾਹਿਲ ਸਿੰਘ ਜੀ।
ਅੱਜ ਕਿਹੜਾ ਵਿਸ਼ਾ ਲੈ ਕੇ ਆਏ ਹੋ?
ਅੱਜ ਦਾ ਵਿਸ਼ਾ ਆ ਕਿ ਲੋਕਾਂ ਦੇ ਨਾਲ ਧੋਖਾਧੜੀ ਹੋ ਰਹੀ ਆ, ਕਈਆਂ ਨੂੰ ਮਿਰਚਾਂ ਵੀ ਲੱਗਣੀਆਂ ਵਾ ਤੇ ਲੋਕ ਕਈਆਂ ਦੇ ਪੈਸੇ ਕੰਮ ਕਰਵਾ ਕੇ ਵੀ ਮਾਰੀ ਜਾਂਦੇ ਆ।
ਜੀ। ਜੀ। ਜੀ।
ਕਈ ਲੋਕ ਇੰਪਾਰਨਾਮੈਂਟੋ ਦੇ ਨਾਂ ਤੇ ਠੱਗੀਆਂ ਕਰੀ ਜਾਂਦੇ ਆ, ਨਕਲੀ ਬਣਾ ਬਣਾ ਕੇ ਦੇਈ ਜਾਂਦੇ ਆ।
ਅੱਛਾ ਜੀ। ਜੀ।
ਅੱਜ ਦੀ ਵੀਡੀਓ ਦੇ ਵਿੱਚ ਬਹੁਤ ਲੋਕਾਂ ਨੂੰ ਮਿਰਚਾਂ ਲੱਗਣੀਆਂ ਵਾ, ਜਿਹੜੇ ਦੋ ਨੰਬਰ ਦਾ ਧੰਦਾ ਕਰ ਰਹੇ ਆ ਤੇ ਹਟ ਵੀ ਨਹੀਂ ਰਹੇ, ਤੇ ਉਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਚਿਹਰੇ ਬੇਨਕਾਬ ਹੋਣੇ ਚਾਹੀਦੇ ਆ।
ਜੀ। ਜੀ। ਜੀ।
ਜੀ।
ਕਿਉਂਕਿ ਬਹੁਤ ਲੋਕੀ ਜਿਹੜੇ ਆ ਇਹ ਇਲੀਗਲ ਇੱਥੇ ਕੰਮ ਕਰਦੇ ਨੇ, ਚਲੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਬੰਦੇ ਉਹਨਾਂ ਨੂੰ ਕੰਮ 'ਤੇ ਰੱਖਦੇ ਆ, ਰਿਸਕ ਲੈਂਦੇ ਆ ਜੀ, ਠੀਕ ਹੈ।
ਬਿਲਕੁਲ ਜੀ
ਪਰ ਇੱਦਾਂ ਵੀ ਨਾ ਕਰੋ ਕਿ ਉਹ ਬੰਦੇ ਦੀ ਤੁਸੀਂ ਮਜਬੂਰੀ ਦਾ ਫਾਇਦਾ ਚੁੱਕੋ।
ਜੀ।
ਜ- ਉਹਨੂੰ ਜੇਕਰ ਤੁਹਾਡੇ ਕੋਲ ਕੰਮ ਕਰ ਰਿਹਾ ਹੈ ਤੇ ਕੰਮ ਕਰਨ ਦੇ ਉਹਨੂੰ ਪੈਸੇ ਦਿਓ, ਉਹਦੇ ਬਣਦਾ ਉਹਨੂੰ ਹੱਕ ਦਿਓ। ਇੱਦਾਂ ਨਾ ਕਰੋ ਕਿ ਤੁਸੀਂ ਉਹਦਾ ਹੱਕ ਮਾਰ ਕੇ ਬਹਿ ਜਾਓ।
ਇਦਾਂ ਹੀ ਮੁਰਸ਼ੀਆ ਦੀ ਗੱਲ ਆ ਸਾਹਿਲ, ਉੱਥੇ ਸਤਾਰਾਂ ਮੁੰਡੇ ਕੰਮ ਕਰਦੇ ਸੀਗੇ ਖੇਤਾਂ ਦੇ ਵਿੱਚ ਤੇ ਆਪਣਾ ਹੀ ਪੰਜਾਬੀ ਕੋਈ ਇੰਗਲੈਂਡ ਤੋਂ ਆ ਕੇ ਉਹਨੇ ਜ਼ਮੀਨ ਖਰੀਦੀ ਆ।
ਜੀ ਜੀ ਜੀ। ਅੱਛਾ ਜੀ।
ਉਹਨੇ ਕੀ ਕੀਤਾ ਆ ਕਿ ਉਹਨਾਂ ਸਾਰਿਆਂ ਦੇ ਪੈਸੇ ਨਹੀਂ ਦਿੱਤੇ, ਕੰਮ ਵੀ ਕਰਵਾ ਲਿਆ ਤੇ ਆਪ ਖੁਦ ਹੌਲੀਡੇ ਘੁੰਮਣ ਚਲ ਗਿਆ ਆ।
ਜੀ। ਹਾਂਜੀ।
ਹੁਣ ਗੱਲ ਇਦਾਂ ਆ ਕਿ ਉਹ ਮੁੰਡਿਆਂ ਦੇ ਚੁੱਲ੍ਹੇ ਚੱਲਦੇ ਸੀ ਇਸ ਕੰਮ ਤੋਂ।
ਜੀ।
ਅਸੀਂ ਹੁਣ ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਵੀ ਸਾਡੇ ਸਾਈ ਜਰੀਏ ਕੰਮ ਕੀਤੀ।
ਜੀ।
ਹੁਣ ਗੱਲ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਫੋਟੋਆਂ ਭੇਜੀਆਂ, ਰਿਕਾਰਡਿੰਗਾਂ ਭੇਜੀਆਂ, ਸਬੂਤ ਭੇਜੇ, ਪ੍ਰੂਫ ਭੇਜਿਆ।
ਅੱਛਾ ਜੀ। ਜੀ।
ਜੇ ਅਸੀਂ ਅਗਲੀ ਕਾਰਵਾਈ ਕਰਦੇ ਹਾਂ, ਉਹਦੇ ਵਿੱਚ ਸਾਨੂੰ ਕਹਿਣਗੇ ਲੋਕ ਕਿ ਭਾਈ ਤੁਸੀਂ ਪਹਿਲਾਂ ਫੋਨ ਤੇ ਉਹਨਾਂ ਨਾਲ ਗੱਲ ਕਿਉਂ ਨਹੀਂ ਕੀਤੀ ਮਾਲਕਾਂ ਨਾਲ, ਕੁਛ ਕਿਉਂ ਨਹੀਂ ਕੀਤਾ।
ਜੀ। ਜੀ ਹਾਂਜੀ। ਜੀ।
ਪਰ ਜਿਹੜੇ ਲੋਕ ਛਿੱਤਰਾਂ ਤੋਂ ਬਿਨਾਂ ਨਹੀਂ ਮੰਨਦੇ, ਜਿਹੜੇ ਲੋਕ ਕਾਰਵਾਈ ਤੋਂ ਬਿਨਾਂ ਨਹੀਂ ਮੰਨਦੇ, ਉਹਨਾਂ ਨੂੰ ਫਿਰ ਮਨਾਉਣਾ ਪੈਂਦਾ ਹੈ।
ਹੂੰ ਹੂੰ। ਜੀ ਹਾਂਜੀ। ਇਹ ਤਾਂ ਗੱਲ ਸਹੀ ਹੈ।
ਹੁਣ ਏਡਾ ਵੱਡਾ ਦੁਖੀ ਗੱਲ ਆ ਕਿ ਜਿਨ੍ਹਾਂ ਬੰਦਿਆਂ ਨੇ ਚਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਕੰਮ ਕੀਤਾ ਹੋਵੇ, ਧੁੱਪ ਦੇ ਵਿੱਚ ਸੜੇ ਹੋਣ, ਉਹ ਲੋਕਾਂ ਦੇ ਪੈਸੇ ਕੋਈ ਮਾਰ ਕੇ ਲੈ ਜਾਵੇ ਤਾਂ ਬਹੁਤ ਵੱਡੀ ਗੱਲ ਆ।
ਹੂੰ ਹੂੰ। ਜੀ। ਜੀ, ਕਿਉਂਕਿ ਜਿਹੜੇ ਇੰਡੀਆ ਤੋਂ ਲੋਕੀ ਆਏ ਨੇ, ਮੁੰਡੇ ਆਏ ਨੇ ਕੰਮ ਕਰਨ ਲਈ, ਕੋਈ ਬਹੁਤ ਵੱਡੇ ਪਰਿਵਾਰਾਂ ਦੇ ਤਾਂ ਹੈ ਨਹੀਂ, ਸਾਰੇ ਹੀ ਗਰੀਬ ਪਰਿਵਾਰਾਂ ਤੋਂ ਨੇ, ਠੀਕ ਹੈ ਜੀ।
ਲੋੜਵੰਦ ਪਰਿਵਾਰ ਕਹਿ ਸਕਦਾ ਵਾਂ, ਜਿਹੜੇ ਬੰਦੇ ਕੋਈ ਦਸ ਲੱਖ ਵੀਹ ਲੱਖ, ਪਹਿਲਾਂ ਜ਼ਮੀਨਾਂ ਹੁੰਦੀਆਂ ਹੀ ਹਰ ਕਿਸਾਨ ਦੀਆਂ ਇੰਡੀਆ ਦੇ ਵਿੱਚ, ਕਿਸੇ ਦੇ ਚਾਲੀ ਖੇਤ, ਕਿਸੇ ਦੇ ਤੀਹ ਖੇਤ, ਕਿਸੇ ਦੇ ਵੀਹ ਖੇਤ, ਕਿਸੇ ਦੇ ਦਸ ਖੇਤ।
ਜੀ। ਹਾਂਜੀ। ਜੀ ਹਾਂਜੀ। ਜੀ।
ਗਾਂਹ ਜ਼ਮੀਨਾਂ ਜਿਹੜੀਆਂ ਘਟਦੀਆਂ ਗਈਆਂ, ਥੋੜ੍ਹੀਆਂ ਜ਼ਮੀਨਾਂ ਆ।
ਘੱਟਦੇ ਗਈਆਂ।
ਖੇਤੀਬਾੜੀ ਵਾਲੇ ਹੁਣ ਸੋਚਦੇ ਆ ਕਿ ਅਸੀਂ ਬਾਹਰਲੇ ਦੇਸ਼ਾਂ 'ਚ ਚੱਲ ਜਾਈਏ, ਫਿਰ ਸਾਡਾ ਇੱਥੇ ਤਾਂ ਬਹੁਤ ਬੁਰਾ ਹਾਲ ਆ, ਕਿਉਂਕਿ ਕਈਆਂ ਦੇ ਨਿਆਣੇ ਨਸ਼ਿਆਂ 'ਤੇ ਲੱਗ ਗਏ ਆ।
ਜੀ। ਜੀ ਹਾਂਜੀ।
ਉਹਨਾਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਜਿਹੜਾ ਵਾ ਦੁਖੀ ਹੋ ਕੇ ਕਈ ਜਿਹੜੇ ਗਏ ਆ।
ਜੀ। ਹੁਣ ਕਾਫੀ ਕਾਫੀ ਮੁੰਡੇ ਜਿਹੜੇ ਆਏ ਨੇ ਇੱਥੇ ਕਰਜ਼ਾ ਚੁੱਕ ਕੇ ਆਏ ਨੇ, ਠੀਕ ਨੇ।
ਹੁਣ ਇਹ ਇਹ ਹਾਂ, ਇਹ ਤੋਂ ਹੁਣ ਜਿਹੜਾ ਅਗਲਾ ਇਸ਼ੂ ਆ ਰਿਹਾ ਆਪਣੇ ਕੋਲ
ਤੇ ਜਿਹੜਾ ਭਾਜੀ ਲਲਿਤ ਵਾਲਾ ਕੇਸ ਆ, ਹੁਣੀ ਆਪ- ਆਪਾਂ ਫੋਨ 'ਤੇ ਗੱਲ ਕੀਤੀ, ਮੈਂ ਕੀਤੀ ਸੀ ਗੱਲ ਉਹਨਾਂ ਨਾਲ, ਠੀਕ ਹੈ।
ਜੀ
ਤੇ ਉਹਦੇ ਬਾਰੇ ਕਿ ਤੁਹਾਡੇ ਤੁਹਾਡੀ ਕੀ ਰਾਏ ਕੀ ਆ?
ਸਾਹਿਲ, ਉਹਦੇ ਕੋਈ ਨਗਰ ਦੇ ਬੰਦੇ ਆ, ਉਹਨੂੰ ਉਹਦੇ ਪਰਿਵਾਰ ਕੋਲ ਭੇਜਣਾ ਚਾਹੁੰਦੇ ਆ, ਪਰ ਪਰਿਵਾਰ ਜਿਹੜਾ ਉਹ ਫਾਈਨੈਂਸ਼ੀਅਲੀ ਸਟਰੋਂਗ ਨੀਗਾ ਇੰਡੀਆ ਦੇ ਵਿੱਚ, ਫਾਈਨੈਂਸ਼ੀਅਲੀ ਸਟਰੋਂਗ ਨੀਗਾ ਇੰਡੀਆ ਦੇ ਵਿੱਚ, ਪਰ ਉਹ ਬੰਦਾ ਦਿਮਾਗੀ ਤੌਰ 'ਤੇ ਅਪਸੈਟ ਹੋ ਚੁੱਕਾ ਹੈ।
ਅੱਛਾ ਜੀ। ਜੀ ਹਾਂਜੀ। ਜੀ। ਜੀ ਹਾਂਜੀ।
ਹੁਣ ਉਹਨੂੰ ਇੱਥੇ ਦੇ ਡਾਕਟਰ ਕਹਿੰਦੇ ਆ ਕਿ ਉਹਨੂੰ ਉਹਦੇ ਪਰਿਵਾਰ ਵਿੱਚ ਤੱਕ ਭੇਜਿਆ ਜਾਵੇ।
ਜੀ ਹਾਂਜੀ।
ਹੁਣ ਜਿਹੜੇ ਤੇ ਬੰਦੇ ਉਹਦੇ ਨਾਲ ਕੰਮ ਕਰਦੇ ਆ, ਜਿਹੜੇ ਉਹਦੇ ਯਾਰ ਦੋਸਤ ਆ ਨਾਲ ਰਹਿੰਦੇ ਆ, ਜਾਂ ਜਿਹੜੇ ਉਹਨੂੰ ਪਹਿਚਾਣਦੇ ਆ, ਜਾਂ ਪੰਜਾਬ ਯਾਰ ਦੋਸਤ ਨਾ ਵੀ ਹੋਣ, ਇਨਸਾਨੀ ਤੌਰ 'ਤੇ ਉਹਦੀ ਮਦਦ ਕਰਨੀ ਚਾਹੁੰਦੇ ਆ, ਉਹ ਬੰਦੇ ਉਹਨੂੰ ਇੰਡੀਆ ਭੇਜਣਾ ਚਾਹੁੰਦੇ ਆ, ਪਰ ਉਹ ਕਹਿੰਦੇ ਆ ਵੀ ਹੈਲਪ ਹੋ ਜਾਵੇ ਉਹਦੀ, ਸੰਗਤ ਦੇ ਥਰੂ ਹੋ ਜਾਵੇ।
ਹੂੰ ਹੂੰ। ਜੀ ਹਾਂਜੀ। ਜੀ। ਜੀ ਹਾਂਜੀ।
ਤੁਸੀਂ ਸਾਡੇ ਚੈਨਲ ਨਾਲ ਸੰਪਰਕ ਕਰ ਸਕਦੇ, ਅਸੀਂ ਉਹਦਾ ਡਾਇਰੈਕਟ ਨੰਬਰ ਦੇ ਦਿਆਂਗੇ।
ਜੀ ਹਾਂਜੀ।
ਜ਼ਰੂਰ ਤਿਲ ਫੁੱਲ ਪਾਓ, ਉਸ ਮੁੰਡੇ ਨੇ ਇੰਡੀਆ ਜਾਣਾ ਵਾ ਤੇ ਉਹਦੇ ਗਰੀਬ ਪਰਿਵਾਰ ਦੀ ਮਦਦ ਹੋ ਜੂਗੀ।
ਜੀ।
ਮੁੰਡਾ ਬਿਮਾਰ ਆ, ਮੈਂਟਲੀ ਤੌਰ 'ਤੇ ਅਪਸੈਟ ਆ, ਤੇ ਉਹਨੂੰ ਭੇਜਣ ਦੀਆਂ ਤਿਆਰੀਆਂ ਉਹ ਕਰ ਰਹੇ ਆ, ਤੇ ਉਹਦੇ ਇਸ਼ੂ ਵਿੱਚ ਜ਼ਰੂਰ ਮੇਰਾ ਕੰਮ ਕਰਨਾ ਬਹੁਤ ਜ਼ਰੂਰੀ ਆ।
ਜੀ ਹਾਂਜੀ। ਜੀ ਹਾਂਜੀ ਹਾਂਜੀ। ਜੀ ਹਾਂਜੀ।
ਜੇਕਰ ਤੁਸੀਂ ਇਸ ਮੁੰਡੇ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਸਾਡੇ Telegram ਦੇ ਉੱਤੇ ਮੈਸੇਜ ਕਰ ਸਕਦੇ ਹੋ ਅਤੇ ਤੁਹਾਨੂੰ ਅਸੀਂ ਉਹਨਾਂ ਦੀ ਪੂਰੀ ਇਨਫੋਰਮੇਸ਼ਨ ਦੇ ਦਾਂਗੇ। ਅਤੇ ਜਿੰਨਾ ਵੀ ਹੋ ਸਕੇ, ਕਿਉਂਕਿ ਕਹਿੰਦੇ ਨੇ ਬੂੰਦ ਬੂੰਦ ਨਾਲ ਸਾਗਰ ਭਰਦਾ ਹੈ, ਅਤੇ ਇਸੇ ਤਰ੍ਹਾਂ ਤੁਸੀਂ ਵੀ ਥੋੜ੍ਹਾ ਥੋੜ੍ਹਾ ਕਰਕੇ ਉਹਨਾਂ ਦੀ ਤੁਸੀਂ ਮਦਦ ਕਰ ਸਕਦੇ ਹੋ। ਅਤੇ ਕਿ ਮੁੰਡਾ ਜਿਹੜਾ ਕਿ ਬਹੁਤ ਜ਼ਿਆਦਾ ਮੈਂਟਲੀ ਅਪਸੈਟ ਹੈ, ਦਿਮਾਗੀ ਬਹੁਤ ਪਰੇਸ਼ਾਨ ਹੈ ਅਤੇ ਕੰਮ ਕੋਈ ਨਹੀਂ ਕਰ ਸਕਦਾ, ਇਸ ਲਈ ਉਹਨੂੰ ਇੰਡੀਆ ਵਾਪਸ ਭੇਜਿਆ ਜਾ ਰਿਹਾ ਆ।
ਸਾਹਿਲ, ਚਲੋ ਇਹ ਤਾਂ ਮੁੰਡਾ ਬਿਮਾਰ ਸੀਗਾ ਨਾ, ਇਹ ਤੋਂ ਬਾਅਦ ਜਸਕਰਨ ਸਿੰਘ ਦੇ ਨਾਂ ਦਾ ਮੁੰਡਾ ਆ, ਬਲਾਂਸੀਆ ਦੇ ਲਾਗੇ ਇੱਕ ਪਿੰਡ 'ਚ ਰਹਿੰਦਾ ਆ, ਉਹਦੀਆਂ ਕਿਡਨੀਆਂ ਖਰਾਬ ਆ।
ਜੀ ਹਾਂਜੀ। ਜੀ ਹਾਂਜੀ। ਜੀ। ਅੱਛਾ ਜੀ।
ਸਰਕਾਰ ਵੱਲੋਂ ਉਹਨੂੰ ਰਿਹਾਇਸ਼ ਦਾ ਕੋਈ ਖਰਚਾ ਨਹੀਂ ਆ ਰਿਹਾ, ਉਹਨੂੰ ਕੋਈ ਗੌਰਮੈਂਟ ਵੱਲੋਂ ਪੈਸੇ ਨਹੀਂ ਮਿਲ ਰਹੇ, ਤੇ ਉਹ ਘਰੋਂ ਇੰਡੀਆ ਤੋਂ ਵੀ ਕਿਸਾਨੀ ਕਰਦਾ ਸੀਗਾ, ਜ਼ਮੀਨ ਗਹਿਣੇ ਰੱਖ ਕੇ ਇੱਥੇ ਆਇਆ, ਇੱਥੇ ਆਉਂਦਾ ਹੀ ਉਹਦੀ ਕਿਡਨੀ ਖਰਾਬ ਹੋ ਗਈ, ਬਿਮਾਰ ਹੋ ਗਿਆ ਵਾ।
ਜੀ। ਅੱਛਾ ਜੀ। ਜੀ। ਅੱਛਾ ਜੀ। ਹੂੰ ਹੂੰ।
ਹੁਣ ਉਹਨੂੰ ਮਦਦ ਦੀ ਲੋੜ ਆ।
ਜੀ।
ਹੁਣ ਇਹੀ ਅਪੀਲ ਕਰਾਂਗੇ ਸੰਗਤ ਅੱਗੇ ਕਿ ਜ਼ਰੂਰ ਸਾਡੇ ਨਾਲ ਸੰਪਰਕ ਕਰੋ। ਉਹਨੂੰ ਮਹੀਨੇ ਪ੍ਰਤੀ ਉਹਦੇ ਘਰ ਦਾ ਇੱਕ ਰੈਂਟ ਹੁੰਦਾ ਵਾ, ਉਹਦਾ ਸੌ ਪੰਜਾਹ ਰੁਪਏ ਦਾ ਖਰਚਾ ਹੁੰਦਾ ਆ, ਤੇ ਬਾਕੀ ਜਿਹੜੇ ਉਹਦੇ ਬੱਚੇ ਆ, ਨਿਆਣੇ ਆ, ਪਰਿਵਾਰ ਦੇ ਕੋਈ ਸੋਰਸ ਨਹੀਂਗਾ, ਉਹ ਇਕੱਲਾ ਹੀ ਬੰਦਾ ਸੋਰਸ ਸੀਗਾ ਕਮਾਊ ਦਾ।
ਹੂੰ ਹੂੰ। ਜੀ ਹਾਂਜੀ। ਜੀ ਹਾਂਜੀ। ਜੀ ਹਾਂਜੀ।
ਤੇ ਪੰਜਾਬ ਦੇ ਵਿੱਚ ਜਿਹੜਾ ਉਹਦਾ ਪਰਿਵਾਰ ਹੈ, ਪਤਾ ਨਹੀਂ ਕਿਸ ਤਰੀਕੇ ਦੇ ਨਾਲ ਉਹ ਗੁਜ਼ਾਰਾ ਕਰ ਰਿਹਾ ਆ।
ਹੂੰ ਹੂੰ।
ਅਸੀਂ ਆਪਣੇ ਚੈਨਲ ਦੇ ਥਰੂ ਉਹਦੀ ਮਦਦ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਜਿੰਨਾ ਵੀ ਸਾਡੇ ਯੋਗ ਹੋਵੇ, ਪਰ ਤੁਹਾਡੀ ਮਦਦ ਤੋਂ ਬਿਨਾਂ ਇਹ ਕੰਮ ਅਧੂਰਾ ਆ।
ਜੀ। ਜੀ। ਕਿਉਂਕਿ ਸਾਨੂੰ ਸੰਗਤ ਦੇ ਸਹਿਯੋਗ ਦੀ ਜ਼ਰੂਰਤ ਹੈ ਅਤੇ ਅਸੀਂ ਇਸੇ ਤਰ੍ਹਾਂ, ਜਿੱਦਾਂ ਕਿ ਤੁਹਾਨੂੰ ਪਹਿਲਾਂ ਦੱਸਿਆ ਕਿ ਥੋੜ੍ਹਾ ਥੋੜ੍ਹਾ ਤਿਲ ਤਿਲ ਇਕੱਠਾ ਕਰਕੇ ਹੀ ਅਸੀਂ ਮਦਦ ਕਰ ਸਕਦੇ ਹਾਂ, ਅਤੇ ਇਹ ਹੁਣ ਤੁਹਾਡੇ 'ਤੇ ਡਿਪੈਂਡ ਕਰਦਾ ਹੈ ਤੁਸੀਂ ਕਿੰਨੀ ਮਦਦ ਕਰਨੀ ਹੈ। ਡਾਇਰੈਕਟ ਅਸੀਂ ਉਹਨਾਂ ਦੇ ਨਾਲ ਸੰਪਰਕ ਵਿੱਚ ਉਹਨਾਂ ਦੇ ਅਕਾਊਂਟ ਦੇ ਵਿੱਚ, ਜਾਂ ਫਿਰ ਤੁਸੀਂ ਉਹਨਾਂ ਦੇ ਸਿੱਧੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦਿਓ।
ਹੂੰ
ਜਿੱਦਾਂ ਕਿ ਭਾਅ ਜੀ ਤੁਸੀਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਸੀਗੀ ਕਿ ਮਿਰਚਾਂ ਲੜਨਗੀਆਂ, ਅਤੇ ਇਹ ਇਹ ਕਿਹੜਾ ਵਿਸ਼ਾ ਹੈ ਮਿਰਚਾਂ ਵਾਲਾ ਜੀ?
ਜੀ, ਲੜਨਗੀਆਂ ਪੂਰੀਆਂ। ਮਿਰਚਾਂ ਵਾਲਾ ਵਿਸ਼ਾ ਇਹ ਆ ਕਿ ਸਪੇਨ ਦੇ ਵਿੱਚ ਕੁਝ ਲੋਕ ਲੋਕਾਂ ਨੂੰ ਬਲੈਕਮੇਲ ਕਰ ਰਹੇ ਆ।
ਹੂੰ। ਅੱਛਾ ਜੀ।
ਹੁਣ ਸਾਡੇ ਕੋਲ ਉਹਨਾਂ ਦੀਆਂ ਰਿਕਾਰਡਿੰਗਾਂ ਵੀ ਆ, ਸਾਡੇ ਕੋਲ ਉਹਨਾਂ ਦੀਆਂ ਫੁਟੇਜ ਵੀ ਆ ਗਈ ਆ, ਸਾਡੇ ਕੋਲ ਉਹਨਾਂ ਦੀਆਂ ਫੋਟੋਆਂ ਵੀ ਆ ਗਈਆਂ ਵਾ।
ਅੱਛਾ ਜੀ। ਜੀ। ਅੱਛਾ ਜੀ।
ਬਲੈਕਮੇਲ ਕਰਕੇ ਕੋਈ ਦੋ ਚਾਰ ਹਜ਼ਾਰ ਯੂਰੋ ਜਾਂ ਦਸ ਹਜ਼ਾਰ ਯੂਰੋ ਨਹੀਂ ਲੁੱਟਿਆ ਗਿਆ, ਪਰਿਵਾਰਾਂ ਦੇ ਕੋਲੋਂ ਲੱਖਾਂ ਦੇ ਵਿੱਚ ਰੁਪਈਏ ਲੁੱਟ ਲਏ ਗਏ ਆ।
ਅੱਛਾ ਜੀ।
ਉਹਨਾਂ ਦੇ ਪਰਿਵਾਰ ਨੂੰ ਬਲੈਕਮੇਲ ਕਰਕੇ, ਉਹਨਾਂ ਦੇ ਬੱਚਿਆਂ ਨੂੰ ਬਲੈਕਮੇਲ ਕਰਕੇ, ਉਹਨਾਂ ਦੇ ਫੋਨ ਦੇ ਵਿੱਚੋਂ ਕੋਈ ਉਹਨਾਂ ਦੀ ਅਪਡੇਟ ਚੋਰੀ ਕਰਕੇ, ਉਹਨਾਂ ਡਾਟਾ ਚੋਰੀ ਕਰਕੇ ਉਹਨਾਂ ਨੂੰ ਬਲੈਕਮੇਲ ਕਰ ਰਹੇ ਆ।
ਜੀ। ਹੂੰ ਹੂੰ।
ਤੇ ਪਰ ਉਹ ਹੁਣ ਕੇਸ ਸਾਡੇ ਕੋਲ ਆ ਗਿਆ ਵਾ।
ਜੀ। ਅੱਛਾ ਜੀ।
ਹੁਣ ਕੇਸ ਆਉਣ ਤੇ ਅਸੀਂ ਪੁਲਿਸ ਨਾਲ ਗੱਲ ਕੀਤੀ ਆ, ਪੁਲਿਸ ਨੇ ਵੀ ਸਪਰਿੰਗ ਆਪਰੇਸ਼ਨ ਚਲਾਇਆ ਆ, ਕਿਉਂਕਿ ਉਹ ਜਿਹੜੇ ਬੰਦਿਆਂ ਨੇ ਬਲੈਕਮੇਲਿੰਗ ਕੀਤੀ ਆ, ਚੋਰੀ ਦਾ ਧੰਦਾ ਕੀਤਾ ਆ, ਉਹ ਲੋਕ ਜੇਲ੍ਹ ਦੇ ਅੰਦਰ ਜਾਣੇ ਚਾਹੀਦੇ ਆ।
ਅੱਛਾ ਜੀ। ਹੂੰ ਹੂੰ। ਜੀ। ਜੀ।
ਇਹਦਾ ਕਰਕੇ ਜਿਹੜੇ ਲੋਕਾਂ ਦੀਆਂ ਫੋਟੋਆਂ ਤਸਵੀਰਾਂ ਸਾਡੇ ਕੋਲ ਆ ਚੁੱਕੀਆਂ ਆ, ਉਹਨਾਂ ਨੂੰ ਇਹ ਮਿਰਚਾਂ ਬਹੁਤ ਲੱਗਣੀਆਂ, ਕਿਉਂਕਿ ਉਹਨਾਂ ਨੇ ਜਿਹੜਾ ਇਹ ਧੰਦਾ ਤਾਂ ਖੋਲ੍ਹਿਆ ਸੀਗਾ, ਪਰ ਹੁਣ ਧੰਦੇ ਹਾਰ ਕਹਿੰਦੇ ਕਹਿੰਦੇ ਹੁੰਦੇ ਸੌ ਦਿਨ ਚੋਰ ਦਾ ਤਾਂ ਇੱਕ ਦਿਨ ਸਾਧ ਦਾ।
ਜੀ। ਅੱਛਾ ਜੀ। ਹੂੰ ਹੂੰ। ਜੀ ਹਾਂਜੀ।
ਹੁਣ ਸਾਧ ਵਾਲਾ ਇੱਕ ਦਿਨ ਆਉਣਾ, ਜਦੋਂ ਆਉਣਾ ਵਾ ਤੇ ਮਿਰਚਾਂ ਤਾਂ ਆਪੇ ਲੜਦੀਆਂ ਆ।
ਜੀ। ਤੁਸੀਂ ਇੱਥੇ ਜਿਹੜਾ ਸਾਈਬਰ ਸੈੱਲ ਜਿਹੜਾ ਕੰਮ ਕਰਦਾ, ਤੁਸੀਂ ਉਹਨਾਂ ਨਾਲ ਵੀ ਕੰਟੈਕਟ ਕੀਤਾ ਹੈ?
ਜੀ ਬਿਲਕੁਲ ਕੀਤਾ ਜੀ, ਹਾਂਜੀ।
ਅੱਛਾ ਜੀ।
ਤੇ ਇਸ ਤੋਂ ਬਾਅਦ ਵਿੱਚ ਇੱਕ ਜਿਹੜਾ ਬਹੁਤ ਗੰਭੀਰ ਮਸਲਾ ਜਿਹੜਾ ਸਾਡੇ ਕੋਲ ਆਇਆ ਆ, ਉਹ ਗੰਭੀਰ ਮਸਲਾ ਇਹ ਆ ਕਿ ਕੁਝ ਇਹੋ ਜਿਹੇ ਕੇਸ ਬਣੇ ਸੀਗੇ ਜਿਹਦੇ ਵਿੱਚ ਉਹ ਪਰਿਵਾਰ ਸੁਸਾਈਡ ਕਰਨ ਲੱਗਾ ਸੀਗਾ।
ਅੱਛਾ ਜੀ।
ਅਸੀਂ ਮੌਕੇ ਤੇ ਜਾ ਕੇ ਉਸ ਪਰਿਵਾਰ ਨਾਲ ਗੱਲਬਾਤ ਕੀਤੀ ਆ ਤੇ ਉਹਨਾਂ ਦੇ ਕੋਲੋਂ ਜਿਹੜੇ ਲੁੱਟੇ ਗਏ ਪੈਸੇ ਆ, ਉਹਨਾਂ ਨੂੰ ਵਾਪਸ ਪੁਲਿਸ ਥਰੂ ਦਵਾ ਰਹੇ ਆ।
ਹੂੰ ਹੂੰ ਜੀ। ਅੱਛਾ ਜੀ।
ਤੇ ਜਦੋਂ ਕਿਸੇ ਦੇ ਨਾਲ ਮੌਕੇ ਤੇ ਖੜਦੇ ਆ ਤੇ ਚਲੋ ਇਹ ਸੇਵਾ ਆ ਸਾਡੀ, ਪਰ ਇੱਕ ਗੱਲ ਮੈਂ ਕਹਿ ਦੇਣੀ ਚਾਹੁੰਦਾ, ਚੈਨਲ ਦੇ ਥਰੂ ਆਪਾਂ ਸਾਰਿਆਂ ਨੂੰ ਕਹਿ ਦਈਏ ਕਿ ਭਾਈ ਜਿਹੜੇ scam ਹੁੰਦੇ ਆ, ਫਰਾਡ ਹੁੰਦੇ ਆ, ਜਿਵੇਂ ਕੱਲ ਰਾਤੀ ਪਲਾਸਾ ਸਪਾਨੀਆ ਇੱਕ ਆਪਣਾ ਪੰਜਾਬੀ ਮੁੰਡਾ ਸੀਗਾ, ਉਹ ਗਿਆ ਕਖੇਰੋ ਦੇ ਵਿੱਚੋਂ ਪੈਸੇ ਕਢਾਉਣ, ਵੀਜ਼ਾ ਕਾਰਡ ਵਾਲੀ ਮਸ਼ੀਨ ਦੇ ਵਿੱਚੋਂ ਪੈਸੇ ਕਢਾਉਣ।
ਹੂੰ ਹੂੰ ਜੀ ਹਾਂਜੀ। ਹੂੰ ਹੂੰ ਜੀ। ਜੀ। ਅੱਛਾ ਜੀ। ਜੀ। ਅੱਛਾ ਜੀ।
ਉਸੇ ਹੀ ਜਗ੍ਹਾ ਦੇ ਉੱਤੇ ਚੋਰ ਬੈਠਾ ਸੀ, ਲਾਗੇ ਖੜਾ ਸੀ, ਕੈਮਰਾ ਲਾਇਆ ਸੀ।
ਹੂੰ ਹੂੰ ਹਾਂ। ਹੂੰ ਹੂੰ ਅੱਛਾ ਜੀ।
ਉਹਨਾਂ ਨੇ ਉਹਦਾ ਪਿੰਨ ਕਾਰਡ ਲਾਉਂਦੇ ਦਾ ਦੇਖ ਲਿਆ।
ਅੱਛਾ ਜੀ।
ਬਾਅਦ ਵਿੱਚ ਦੋ ਚਾਰ ਮਿੰਟ ਬਾਅਦ ਉਹਦਾ ਬਟੂਏ ਤੇ ਬਟੂਆ ਕੱਢਿਆ, ਹੋਰ ਕਖੇਰੂਆਂ ਦੇ ਉੱਤੇ ਗਏ ਆ, ਵੀਜ਼ਾ ਕਾਰਡ ਮਾਰ ਕੇ ਉਹਨਾਂ ਨੇ ਪੈਸੇ ਕੱਢੇ ਆ।
ਹੂੰ ਹੂੰ ਅੱਛਾ ਜੀ। ਹੂੰ ਹੂੰ
ਬਾਅਦ ਵਿੱਚ ਜਿੰਨਾ ਚਿਰ ਉਹਨੇ ਵੀਜ਼ਾ ਕਾਰਡ ਕੈਂਸਲ ਕਰਾਉਣਾ, ਉਨਾ ਚਿਰ ਕਿਸੇ ਸੁਪਰਮਾਰਕੀਟ ਦੇ ਉੱਤੇ ਮਾਰ ਦਿੱਤਾ ਗਿਆ।
ਜੀ।
ਹੁਣ ਇਸ ਇਸ਼ੂ ਦੇ ਉੱਤੇ ਅਸੀਂ ਕੰਮ ਕਰਾਂਗੇ ਪਰਿਵਾਰ ਦੇ ਨਾਲ, ਕਿਉਂਕਿ ਜਿਹੜੇ ਚੋਰ ਆ, ਜਿਨ੍ਹਾਂ ਨੇ ਵੀਜ਼ਾ ਕਾਰਡ ਮਸ਼ੀਨ ਦੇ ਵਿੱਚ ਪਾ ਕੇ ਵੀਜ਼ਾ ਕਾਰਡ ਚੋਂ ਪੈਸੇ ਮਾਰੇ ਸੀ, ਤੁਹਾਨੂੰ ਪਤਾ ਹੋਊਗਾ ਕਿ ਜਦੋਂ ਏ ਟੀ ਐਮ ਚੋਂ ਪੈਸੇ ਕੱਢਦੇ ਹੋ ਤੇ ਏ ਟੀ ਐਮ ਦੇ ਵਿੱਚ ਕੈਮਰਾ ਲੱਗਾ ਹੁੰਦਾ ਬਕਾਇਦਾ, ਉਹ ਤੁਹਾਡਾ ਚਿਹਰਾ ਕਵਰ ਕਰਦਾ ਕਿ ਕਿਹੜਾ ਬੰਦਾ ਏ ਟੀ ਐਮ 'ਚ ਕਾਰਡ ਮਾਰ ਰਿਹਾ, ਤੇ ਏ ਟੀ ਐਮ ਕਾਰਡ ਦੀ ਇੰਸ਼ੋਰੈਂਸ ਵੀ ਹੁੰਦੀ ਆ।
ਹੂੰ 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 ਲੱਗਾ ਹੁੰਦਾ ਜੀ। ਹਾਂਜੀ। ਹੁੰਦੀ ਹੈ।
ਤੇ ਘਬਰਾਉਣ ਦੀ ਲੋੜ ਨਹੀਂ ਜੇ ਕਿਸੇ ਬੰਦੇ ਨਾਲ ਇਦਾਂ ਦਾ ਕਾਰਜ ਹੋ ਜਾਂਦਾ ਆ।
ਪਰ ਜਿਹੜਾ ਕ੍ਰੈਡਿਟ ਕਾਰਡ ਹੁੰਦਾ ਨਾ, ਕ੍ਰੈਡਿਟ ਕਾਰਡ ਦੀ ਇੰਸ਼ੋਰੈਂਸ ਹੁੰਦੀ ਹੈ।
ਜੀ,
ਡੈਬਿਟ ਕਾਰਡ ਜਿਹੜਾ ਹੁੰਦਾ ਨੋਰਮਲ ਕਾਰਡ, ਉਹਦੀ ਇੰਸ਼ੋਰੈਂਸ ਨਹੀਂ ਹੁੰਦੀ।
ਪਰ ਪੁਲਿਸ ਕੇਸ ਤਾਂ ਬਣ ਜਾਣਾ, ਫਰਾਡ ਦਾ ਕੇਸ ਬਣ ਜਾਣਾ, ਕਿਉਂਕਿ ਤਿੰਨ ਸੌ ਯੂਰੋ ਤੋਂ ਉੱਤੇ ਦੀ ਚੋਰੀ ਆ, ਹਜ਼ਾਰ ਯੂਰੋ ਉਹਨਾਂ ਨੇ ਕੈਸ਼ ਕਢਾਇਆ ਆ ਤੇ ਬਾਕੀ ਜਿਹੜੇ ਪੈਸੇ ਉਹਨਾਂ ਨੇ ਜਿਹੜੇ ਆ ਕਿਸੇ ਵੀਜ਼ਾ ਕਾਰਡ ਥਰੂ ਜਿਹੜੇ ਆ ਕਿਸੇ ਮਾਰਕੀਟ 'ਚ ਮਾਰੇ ਆ।
ਪੁਲਿਸ ਕੇਸ ਬਣੇਗਾ। ਜੀ। ਜੀ ਹਾਂਜੀ। ਹਾਂਜੀ। ਜੀ। ਜੀ।
ਹੁਣ ਅਗਲੀ ਜਿਹੜੀ ਕਾਰਵਾਈ ਇਹ ਆ, ਅਗਲੀ ਜਿਹੜੀ ਅਗਲਾ ਪ੍ਰੋਸੈਸ ਆ, ਜਿਹੜਾ ਅਗਲਾ ਪ੍ਰੋਸੈਸ ਆ ਉਹ ਬਹੁਤ ਜ਼ਰੂਰੀ ਆ।
ਹਾਂਜੀ। ਜੀ।
ਇਹਦੇ ਵਿੱਚ ਕਾਨੂੰਨੀ ਕਾਰਵਾਈ ਕਰਾਓ, ਜਾਓ ਤੇ ਕਾਨੂੰਨੀ ਜਿਹੜਾ ਸਹਾਰਾ ਲਓ।
ਜੇਕਰ ਤੁਹਾਡੇ ਨਾਲ ਇੱਦਾਂ ਦੇ scam ਹੁੰਦੇ ਨੇ, ਜਦੋਂ ਕਿ ਤੁਹਾਨੂੰ ਕੋਈ ਨਾ ਕੋਈ ਟੈਕਸਟ ਮੈਸੇਜ ਆਉਂਦਾ ਹੈ ਜਿਹਦੇ ਉੱਤੇ ਲਿਖਿਆ ਹੁੰਦਾ ਹੈ ਕਿ ਤੁਹਾਡਾ ਪੈਕੇਟ ਇਸ ਜਗ੍ਹਾ 'ਤੇ ਉੱਤੇ ਫਸਿਆ ਹੋਇਆ ਹੈ ਜਾਂ ਫਿਰ ਉਹ ਪੈਕੇਟ ਤੁਹਾਡੇ ਤੱਕ ਡਿਲੀਵਰ ਨਹੀਂ ਕੀਤਾ ਜਾ ਪਾ ਰਿਹਾ, ਕੋਈ ਕੋਈ ਪ੍ਰੋਬਲਮ ਆ ਰਹੀ, ਕੋਈ ਟੈਕਨੀਕਲ ਇਸ਼ੂ ਹੈ, ਜਾਂ ਜਾਂ ਵੀ ਤੁਸੀਂ ਦੇਖੋ ਕਿ ਤੁਸੀਂ ਕੋਈ ਪਦੀਰ ਤਾਂ ਨਹੀਂ ਪਦੀਰ ਕੀਤੀ। ਜੇਕਰ ਨਹੀਂ ਪਦੀਰ ਕੀਤੀ, ਤੁਹਾਡੇ ਕੋਲ ਟੈਕਸਟ ਮੈਸੇਜ ਆਇਆ, ਉਹਨੂੰ ਫੌਰਨ ਹੀ ਉਸੇ ਟਾਈਮ ਉਹਨੂੰ ਡਿਲੀਟ ਕਰ ਦਿਓ, ਕਿਉਂਕਿ ਜਦੋਂ ਹੀ ਤੁਸੀਂ ਉਸ ਲਿੰਕ ਦੇ ਉੱਤੇ ਕਲਿੱਕ ਕਰੋਗੇ ਤਾਂ ਤੁਹਾਡੇ ਬੈਂਕ ਅਕਾਊਂਟ ਖਾਲੀ ਹੋ ਜਾਣਗੇ। ਇਸੇ ਤਰ੍ਹਾਂ ਤੁਹਾਡੇ ਕੋਲ ਫਾਲਸੋ ਜਾਣੀ ਕਿ ਜਾਲੀ ਜਿਹੜੇ ਆ ਦੇਖੇ ਤੇ ਦੇ ਜਾਂ ਫਿਰ ਸਗੂਰੀ ਦਾ ਸੋਸ਼ਲ ਦੇ ਜਾਂ ਫਿਰ ਅਸੀਨ ਦੇ ਲੈਟਰ ਵੀ ਆ ਸਕਦੇ ਨੇ ਕਿ ਤੁਹਾਡਾ ਇੰਨਾ ਮੁਲਤਾ ਹੈ ਜਾਂ ਫਿਰ ਤੁਹਾਨੂੰ ਇੰਨਾ ਅਸੀਨ ਦੇ ਪੈਸੇ ਦੇਣੇ ਬਾਕੀ ਨੇ। ਤੁਸੀਂ ਉਸ ਚੀਜ਼ ਨੂੰ ਪਹਿਲਾਂ ਵੈਰੀਫਾਈ ਕਰੋ ਕਿ ਇਹ ਰੀਅਲ ਆ ਜਾਂ ਫੇਕ ਹੈ। ਜੇਕਰ ਤੁਹਾਨੂੰ ਕਾਲ ਆਉਂਦੀ ਹੈ, ਜਦੋਂ ਕਾਲ ਆਉਂਦੀ ਹੈ ਤੇ ਕਾਲ ਦੇ ਵਿੱਚ ਤੁਹਾਨੂੰ ਕੋਈ ਵੀ ਆਵਾਜ਼ ਨਹੀਂ ਸੁਣਦੀ, ਸਿਰਫ ਛਾਂ ਛਾਂ ਦੀ ਆਵਾਜ਼ ਸੁਣਦੀ ਹੈ, ਕਿ ਉਹ ਤੁਸੀਂ ਕਾਲ ਦਸ ਸੈਕਿੰਡ ਜਾਂ ਪੰਦਰਾਂ ਸੈਕਿੰਡ ਤੱਕ ਹੀ ਸੁਣਨੀ ਹੈ, ਉਹ ਤੋਂ ਪਹਿਲਾਂ ਪਹਿਲਾਂ ਕਾਲ ਕੱਟ ਦੇਣੀ ਹੈ।
ਕਿਉਂਕਿ ਜਦੋਂ ਤੁਸੀਂ ਉਹ ਕਾਲ ਜ਼ਿਆਦਾ ਟਾਈਮ ਸੁਣ ਲਓਗੇ ਤਾਂ ਤੁਹਾਡਾ ਤੁਹਾਡੇ ਨਾਲ scam ਹੋਣ ਦਾ ਖਤਰਾ ਵੀ ਬਣਿਆ ਰਹਿੰਦਾ ਹੈ। ਅਤੇ ਜਿੰਨਾ ਤੁਸੀਂ ਇਹਨਾਂ ਚੀਜ਼ਾਂ 'ਤੇ ਅਵੇਅਰ ਹੋਵੋਗੇ, ਜਿੰਨਾ ਤੁਸੀਂ ਇਹਨਾਂ ਚੀਜ਼ਾਂ ਨੂੰ ਸਮਝ ਲਓਗੇ, ਤੁਹਾਡੇ ਨਾਲ scam ਹੋਣ ਦਾ ਖਤਰਾ ਉਨਾ ਹੀ ਘੱਟ ਹੋ ਜਾਵੇਗਾ।
ਬਿਲਕੁਲ। ਹੁਣ ਬਹੁਤ ਸਾਰੇ scam ਹੁੰਦੇ ਆ ਇਸੇ ਤਰ੍ਹਾਂ, ਜਿੱਦਾਂ ਸਾਹਿਲ ਭਾਈ ਤੁਸੀਂ ਦੱਸਿਆ ਆ ਕਿ ਤੁਹਾਡੇ ਫੋਨ ਨੂੰ ਫੋਨ ਨੂੰ ਕਾਪੀ ਕਰ ਲਿਆ ਜਾਂਦਾ ਵਾ, ਜਾਂਦੇ ਜਾਂਦੇ ਤੁਹਾਡਾ ਬਲੂਟੁੱਥ ਔਨ ਆ, ਤੁਹਾਡੇ ਟ੍ਰੇਨ ਦੇ ਵਿੱਚ, ਮੈਟਰੋ ਦੇ ਵਿੱਚ ਹੈਕਰ ਜਿਹੜਾ ਵਾ ਉਹ ਬਿਲਕੁਲ ਲਾਗੇ ਤੁਹਾਡੇ ਲੈਪਟਾਪ ਤੇ ਬੈਠਾ, ਉਹਨੇ ਹੈਕਿੰਗ ਹੈਕ ਕਰ ਲਿਆ ਤੁਹਾਡਾ ਫੋਨ, ਤੁਹਾਡੇ ਬੈਂਕ ਡਿਟੇਲਾਂ ਕੱਢ ਲਈਆਂ, ਤੁਹਾਡੀ ਗੂਗਲ ਦੇ ਵਿੱਚੋਂ ਤੁਹਾਡੇ ਸਾਰਾ ਸਿਸਟਮ ਕੱਢ ਲਿਆ, ਹਨਾ?
ਹਾਂਜੀ। ਜੀ। ਜੀ ਹਾਂਜੀ। ਜੀ ਹਾਂਜੀ। ਜੀ ਹਾਂਜੀ। ਜੀ ਹਾਂਜੀ।
ਤੇ ਇਹੋ ਜਿਹੇ ਹੈਕ ਕਰਨ ਵਾਲੇ ਬਹੁਤ ਲੋਕ ਹੁੰਦੇ ਆ। ਤੇ ਪਰ ਤੁਸੀਂ ਹਮੇਸ਼ਾ ਆਪਣੀ ਬੈਂਕਿੰਗ ਜਿਹੜੀ ਆ ਉਹਨੂੰ ਸੇਫ ਰੱਖੋ।
ਜੀ। ਜੀ ਹਾਂਜੀ।
ਜਾਂਦੇ ਆਉਂਦੇ ਜਿਹੜਾ ਵਾ ਉਹ ਦੋ ਫੋਨ ਜ਼ਰੂਰ ਯੂਜ਼ ਕਰੋ।
ਜੀ ਹਾਂਜੀ।
ਇੱਕ ਸੋਸ਼ਲ ਮੀਡੀਆ ਤੇ ਯੂਜ਼ ਕਰਨ ਵਾਲਾ ਫੋਨ ਰੱਖੋ, ਦੂਜਾ ਫੋਨ ਆਪਣੇ ਜਿਹੜਾ ਤੁਸੀਂ ਪੈਸਾ ਲੈਣਾ ਦੇਣਾ ਹੁੰਦਾ ਉਹ ਰੱਖੋ।
ਜੀ। ਜੀ। ਜਦੋਂ ਵੀ ਤੁਸੀਂ ਆਪ ਮੈਟਰੋ ਵਿੱਚ ਜਾਂ ਫਿਰ ਬੱਸ ਵਿੱਚ ਜਾਂ ਭੀੜ ਭੜੱਕੇ ਵਾਲੇ ਏਰੀਏ 'ਚ ਸਫ਼ਰ ਕਰਦੇ ਹੋ, ਤੁਸੀਂ ਆਪਣੇ ਫੋਨ ਦਾ ਐਨ ਐਫ ਸੀ ਹਮੇਸ਼ਾ ਔਫ ਰੱਖਣਾ ਹੈ। ਐਨ ਐਫ ਸੀ ਤੁਸੀਂ ਉਸ ਟਾਈਮ ਔਨ ਕਰਨਾ ਹੈ ਜਦੋਂ ਤੁਸੀਂ ਪੇਮੈਂਟ ਕਰਨੀ ਹੈ ਕਿਸੇ ਜਗ੍ਹਾ 'ਤੇ।
ਜੀ ਬਿਲਕੁਲ।
ਜੇਕਰ ਤੁਸੀਂ ਕ ਆਪ ਫੋਨ ਨਹੀਂ ਲੈ ਕੇ ਜਾ ਰਹੇ, ਤੁਹਾਡੇ ਕੋਲ ਤੁਹਾਡਾ ਕ੍ਰੈਡਿਟ ਕਾਰਡ ਹੈ ਜਾਂ ਡੈਬਿਟ ਕਾਰਡ ਹੈ, ਤੁਸੀਂ ਉਹ ਉੱਦਾਂ ਹੀ ਵੈਸੇ ਬਟੂਏ ਵਿੱਚ ਪਾਇਆ ਹੈ ਜਾਂ ਫਿਰ ਜੇਬ ਦੇ ਵਿੱਚ ਪਾਇਆ ਹੈ, ਤਾਂ ਤੁਹਾਡੇ ਨਾਲ ਫਿਰ ਵੀ scam ਹੋ ਸਕਦਾ ਹੈ।
ਹੂੰ ਹੂੰ
ਤਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂਗਾ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਮੇਰੇ ਕੋਲ ਇੱਕ ਕਾਰਡ ਹੈ, ਠੀਕ ਹੈ ਜੀ, ਇਹ ਰੈਫਿਡ ਕਾਰਡ ਹੈ, ਤੁਸੀਂ ਦੇਖ ਰਹੇ ਹੋਵੋਗੇ।
ਹੂੰ
ਜਦੋਂ ਇਹ ਕਾਰਡ ਤੁਹਾਡਾ ਡੈਬਿਟ ਕ੍ਰੈਡਿਟ ਕਾਰਡ ਕੋਈ ਵੀ ਬੈਂਕ ਦਾ ਕਾਰਡ ਇਸ ਪ੍ਰੋਟੈਕਟ ਦੇ ਪ੍ਰੋਟੈਕਟਰ ਦੇ ਅੰਦਰ ਹੋਵੇਗਾ ਤੇ ਤੁਹਾਡੇ ਨਾਲ ਕੋਈ ਵੀ scam ਨਹੀਂ ਹੋ ਸਕਦਾ, ਕਿਉਂਕਿ ਇਸ ਦੇ ਐਨ ਐਫ ਸੀ ਨੂੰ ਬਲੋਕ ਕਰ ਦਿੰਦਾ ਹੈ ਅਤੇ ਇਹਦੇ ਨਾਲ ਤੁਹਾਡੇ ਫਰੋਡ ਹੋਣ ਦਾ ਖਤਰਾ ਬਿਲਕੁਲ ਹੀ ਖਤਮ ਹੋ ਜਾਂਦਾ ਹੈ।
ਹੂੰ ਹੂੰ
ਚਾਹੋਗੇ?
ਇਹ ਤੋਂ ਹਟ ਕੇ ਜਿਹੜਾ ਨਵਾਂ ਨਵਾਂ scam ਆਇਆ ਆ barcelona ਦੇ ਵਿੱਚ, ਸਾਡੇ ਇੱਕ ਰੈਸਟੋਰੈਂਟ ਵਾਲੇ ਭਾਈ ਆ, ਉਹਨਾਂ ਦੀ ਪਰਸੋਂ ਫੋਨ ਕਾਲ ਆਈ ਸੀ ਤੇ ਬੜੇ ਪਰੇਸ਼ਾਨ ਸੀ ਰਾਤ ਨੂੰ, ਤੇ ਕਹਿੰਦੇ ਪੰਦਰਾਂ ਹਜ਼ਾਰ ਯੂਰੋ ਦਾ ਉਹਨਾਂ ਦੇ ਨਾਂ ਤੇ ਲੋਨ ਲੈ ਲਿਆ ਗਿਆ।
ਅੱਛਾ ਜੀ। ਅੱਛਾ ਜੀ।
ਹੁਣ ਲੋਨ ਕਿੱਦਾਂ ਲਿਆ ਗਿਆ ਆ, ਉਹਦੀ ਡਿਟੇਲ ਵਿੱਚ ਅਸੀਂ ਗੱਲ ਕਰਾਂਗੇ। ਦੋ ਤਰੀਕਿਆਂ ਦੇ ਨਾਲ ਲੋਨ ਲੈ ਲੈ ਲਏ ਜਾਂਦੇ ਆ। ਇੱਕ ਤਾਂ ਬਾਹਰਲੇ ਦੇਸ਼ ਦਾ ਕੋਈ ਬੰਦਾ ਲਿਆਂਦਾ ਜਾਂਦਾ ਸਪੇਨ ਦੇ ਵਿੱਚ, ਤੇ ਦੂਸਰੇ ਬੰਦੇ ਦੇ ਪੇਪਰ ਯੂਜ਼ ਕਰਕੇ, ਜਿੱਦਾਂ ਤੁਸੀਂ ਕਿਸੇ ਤੋਂ ਮਾਲਕ ਤੋਂ ਕੰਮ ਕਰਦੇ ਹੋ ਜਾਂ ਪਹਿਲਾਂ ਕੰਮ ਕਰਦੇ ਰਹੇ ਹੋ, ਉਹਨਾਂ ਦੇ ਕੋਲ ਤੁਹਾਡੇ ਪੇਪਰਾਂ ਦੀ ਡਾਕੂਮੈਂਟ ਦੀ ਫੋਟੋਕਾਪੀ ਆ, ਉਹਨਾਂ ਦੇ ਕੋਲ ਤੁਹਾਡੀਆਂ ਨੋਮੀਨਾਂ ਦੀਆਂ ਕਾਪੀਆਂ ਆ, ਉਹਨਾਂ ਦੇ ਕੋਲ ਸਾਰੇ ਡਿਟੇਲ ਵਿੱਚ ਪੇਪਰ ਹੈਗੇ ਆ।
ਅੱਛਾ ਜੀ। ਹਾਂਜੀ। ਅੱਛਾ ਜੀ। ਹਾਂਜੀ। ਜੀ। ਜੀ।
ਇਹ ਜਦੋਂ scam ਹੁੰਦਾ ਆ ਕਿ ਜਦੋਂ ਇਹ ਜਾਲੀ ਕਾਰਡ ਬਣਵਾਉਂਦੇ ਆ ਉਸੇ ਬੰਦੇ ਦਾ, ਦੂਸਰੇ ਬੰਦੇ ਦਾ ਲੋਨ ਅਪਲਾਈ ਕਰਦੇ ਆ, ਉਹਦੇ ਵਿੱਚ ਉਹਦੀ ਗਾਰੰਟੀ ਦਿੰਦੇ ਆ।
ਜੀ। ਜੀ। ਅੱਛਾ ਜੀ। ਜੀ।
ਉਸ ਪੇਪਰਾਂ ਨੂੰ ਯੂਜ਼ ਕਰਨ ਵਾਸਤੇ ਇਹ ਕੀ ਕਰਦੇ ਆ ਕਿ ਦੇਖਦੇ ਆ ਕਿ ਉਹ ਬੰਦੇ ਦੇ ਨਾਂ ਤੇ ਅੱਜ ਕੱਲ੍ਹ ਆਨਲਾਈਨ ਹੀ ਸਾਰਾ ਕੁਝ ਨਿਕਲ ਜਾਂਦਾ ਹੈ।
ਜੀ।
ਤੁਹਾਨੂੰ ਵੀ ਪਤਾ ਸਿੰਧ ਦਾ, ਤੁਸੀਂ ਜੋ ਮਰਜ਼ੀ ਪ- ਕੱਢ ਲਓ।
ਜੀ ਹਾਂਜੀ।
ਜੇ ਤੁਹਾਡੇ ਕੋਲ ਅਹ, ਉਹਨਾਂ ਦਾ ਪਿੰਨ ਕਾਰਡ ਹੱਥ ਲੱਗ ਗਿਆ ਤੇ ਉਹਦੇ ਤੋਂ ਤੁਸੀਂ ਉਹਦਾ ਵੀਜ਼ਾ ਲਬਰਾਲ ਵੀ ਕੱਢ ਸਕਦੇ ਹੋ।
ਜੀ ਹਾਂਜੀ।
ਬਹੁਤ ਚੀਜ਼ਾਂ।
ਜੀ।
ਇਹ ਕੱਲ ਖਾਲੀ ਜਿਹੜੀ ਇਨਫੋਰਮੇਸ਼ਨ ਹੈ ਨਾ, ਇਹ ਸਪੇਨ ਵਾਲਿਆਂ ਲਈ ਨਹੀਂ ਆ, ਇਹ ਪੂਰੇ ਯੂਰਪ, ਪੂਰੇ ਵਰਲਡ ਵਿੱਚ ਹੀ ਆ scam ਚੱਲਦੇ।
ਜੀ ਜੀ। ਜੀ। ਇਹਦੇ ਵਿੱਚ ਮੈਂ ਇੱਕ ਗੱਲ ਦੱਸਣਾ ਚਾਹਾਂਗਾ।
ਜੀ।
ਜਦੋਂ ਵੀ ਤੁਸੀਂ ਘਰ ਲੈਣਾ ਚਾਹੁੰਦੇ ਹੋ ਜਾਂ ਵੀ ਕੋਈ ਵੀ ਲੀਗਲ ਕੰਮ ਕਰਨਾ ਚਾਹੁੰਦੇ ਹੋ, ਤੁਹਾਡੇ ਕੋਲੋਂ ਡਾਕੂਮੈਂਟ ਮੰਨੇ ਮੰਗੇ ਜਾਂਦੇ ਨੇ, ਤੁਹਾਡੇ ਕੋਲ ਵੀਜ਼ਾ ਲਬੋਰਲ ਮੰਗੀ ਜਾਂਦੀ ਹੈ, ਤੁਹਾਡੇ ਪੇਪਰ ਮੰਗੇ ਜਾਂਦੇ ਨੇ, ਨਹੀਂ ਹੈ, ਜੋ ਵੀ ਤੁਹਾਡੇ ਕੋਲ ਮੰਗਿਆ ਜਾਂਦਾ ਹੈ।
ਹੂੰ
ਅਤੇ ਉਹ ਬੰਦਾ ਕਹਿੰਦਾ ਕਿ ਮੈਨੂੰ ਈਮੇਲ ਕਰੋ, ਤੁਸੀਂ ਉਹਨੂੰ ਈਮੇਲ ਨਹੀਂ ਡਾਇਰੈਕਟ ਕਰਨੀ। ਤੁਸੀਂ ਕਹੋ ਕਿ ਜੇ ਏਜੰਸੀ ਤੋਂ ਤੁਸੀਂ ਘਰ ਲੈ ਰਹੇ ਹੋ ਜਾਂ ਬੈਂਕ ਤੋਂ ਘਰ ਲੈ ਰਹੇ ਹੋ, ਤੁਸੀਂ ਆਪਣੇ ਪੇਪਰ ਡਾਇਰੈਕਟ ਬੈਂਕ ਜਾਂ ਜਾਂ ਫਿਰ ਜਿਹੜੀ ਆ ਏਜੰਸੀ ਆ, ਜਿਹਨੂੰ ਫਿੰਕਾ ਕਹਿੰਦੇ ਆ, ਉਹਨਾਂ ਨੂੰ ਦਿਓ, ਕਿਸੇ ਥਰਡ ਪਾਰਟੀ ਵਾਲੇ ਬੰਦੇ ਨੂੰ ਨਾ ਦਿਓ, ਤਾਂ ਕਿਉਂਕਿ ਉਹਦੇ ਵਿੱਚ ਵੀ ਤੁਹਾਡੇ ਨਾਲ scam ਹੋ ਸਕਦਾ ਹੈ।
ਅਸ ਅਸਲ ਵਿੱਚ ਕਈ ਜਗ੍ਹਾ ਤੇ ਹੁਣ ਫਿੰਕਾ ਵਾਲੇ ਵੀ ਰਲੇ ਹੋਏ ਆ, ਕਈ ਜਗ੍ਹਾ ਤੇ ਬੈਂਕ ਵਾਲੇ ਵੀ ਰਲੇ ਹੋਏ ਆ।
ਜੀ। ਜੀ।
ਹੁਣ ਫਰਾਡ ਤਾਂ ਬਹੁਤ ਜ਼ਿਆਦਾ ਵੱਡਾ ਹੈ ਨਾ।
ਜੀ।
ਜਦੋਂ ਕਿਸੇ ਬੰਦੇ ਦਾ ਕੋਈ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੂੰ ਬੈਂਕ ਦੇ ਮੈਨੇਜਰ ਸਾਹਿਬ ਨੇ ਕਿਹੜੀ ਗੱਲ ਕਹੀ ਸੀ?
ਜੀ।
ਉਹ ਕਹਿੰਦੇ ਵੀ ਜਦੋਂ ਵੀ ਕੋਈ scam ਹੁੰਦਾ ਵਾ, ਨਾਲ ਰਲੇ ਹੋਏ ਹੁੰਦੇ ਆ ਸਾਰੇ, ਤਾਂ ਹੀ scam ਹੁੰਦਾ ਆ।
ਜੀ। ਹਾਂਜੀ।
ਹੁਣ ਭਾਜੀ ਜਿਹੜਾ scam ਇਦਾਂ ਦਾ ਹੋਇਆ ਆ, ਅਗਲੇ ਦੀ ਜਾਲੀ ਕਾਰਡ ਬਣਾਇਆ ਵਾ, ਉਹਦੇ ਉੱਤੇ ਲੋਨ ਅਪਲਾਈ ਕੀਤਾ ਆ, ਉਹਨੂੰ ਲੋਨ ਅਪਲਾਈ ਕਰਨ ਤੋਂ ਬਾਅਦ ਵਿੱਚ ਉਸ ਬੈਂਕ ਦੇ ਵਿੱਚੋਂ ਕ੍ਰੈਡਿਟ ਲਿਆ ਗਿਆ ਆ, ਉਹ ਪੈਸੇ ਬਾਅਦ ਚ ਕਢਵਾਏ ਵੀ ਗਏ ਆ।
ਹਾਂਜੀ। ਠੀਕ ਹੈ। ਅੱਛਾ ਜੀ।
ਹੁਣ ਐਂਡ ਤੇ ਗੱਲ ਮੁੱਕਦੀ ਇਹ ਆ, ਗੱਲ ਇਹ ਮੁੱਕਦੀ ਆ ਕਿ ਉਹਨਾਂ ਦੇ ਕੋਲ ਇਹ ਸਾਰੀ ਡਿਟੇਲ ਗਈ ਤਾਂ ਗਈ ਕਿੱਦਾਂ, ਇਹ ਪੈਸਾ ਗਿਆ ਤੇ ਗਿਆ ਕਿੱਦਾਂ? ਕਿਉਂਕਿ ਇਹਦੇ ਵਿੱਚ ਜਿਹੜੀ ਤੁਹਾਡੇ ਲੋਨ ਅਪਲਾਈ ਕਰਨਾ ਆ, ਬੈਂਕ ਵਾਲੇ ਜਾਂ ਤੁਹਾਡੇ ਕੋਲ ਜਿਹੜੀਆਂ ਰੀਅਲ ਸਟੇਟ ਦਾ ਕੰਮ ਕਰਦੇ ਆ, ਉਹ ਕਦੇ ਵੀ ਤੁਹਾਡੇ ਕੋਲੋਂ ਪੇਪਰ ਨਹੀਂ ਲੈਣਗੇ।
ਹਾਂਜੀ। ਹਾਂਜੀ।
ਉਹ ਤੁਹਾਨੂੰ ਕਹਿਣਗੇ ਕਿ ਸਾਡੀ ਅਫੀਸ਼ੀਅਲ ਵੈਬਸਾਈਟ ਆ, ਸਾਡੀ ਜਿਹੜੀ ਆ ਈਮੇਲ ਐਡਰੈਸ ਆ।
ਹਾਂਜੀ। ਹਾਂਜੀ।
ਉਹ ਈਮੇਲ ਐਡਰੈਸ ਕਿਵੇਂ ਦਾ ਹੁੰਦਾ ਆ? ਉਹ ਈਮੇਲ ਐਡਰੈਸ ਹੁੰਦਾ ਆ ਜਿੱਦਾਂ ਜੇ ਕਿਸੇ ਦਾ ਨਾਂ ਹੋਸੇ ਆ, ਉਹਦਾ ਲਿਖ ਕੇ ਤੇ ਬਰੈਕਟ ਪਾ ਕੇ ਮਗਰ ਜਿਹੜੀ ਬੈਂਕ ਆ, ਜੇ ਸੰਤੰਦਰ ਬੈਂਕ ਆ ਤੇ ਸੰਤੰਦਰ ਬੈਂਕ ਦਾ ਹੋਣਾ, ਜੇ ਲਾਕਾਸ਼ਾ ਦਾ ਹੋਊਗਾ ਤਾਂ ਲਾਕਾਸ਼ਾ ਦਾ ਹੋਊਗਾ, ਜੇ ਉਹ ਬੀਬੀਏ ਬੈਂਕ ਦਾ ਹੋਊਗਾ ਜਾਂ ਡੱਚ ਬੈਂਕ ਦਾ ਹੋਊਗਾ, ਜਿਹੜੀ ਵੀ ਬੈਂਕ ਦਾ ਹੋਊਗਾ, ਐਂਡ ਤੇ ਉਹਨਾਂ ਦਾ ਆਪ ਦਾ ਸਰਵ ਸਰਵ ਹੋਊਗਾ, ਉਹਨਾਂ ਦਾ ਆਪਦਾ ਹੋਊਗਾ।
ਜੀ ਹਾਂਜੀ। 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 ਲਾਕਾਸ਼ਾ। ਜੀ। ਜੀ ਜੀ।
ਜਿਹੜੀਆਂ ਆਈਡੀਆਂ ਜਿੱਦਾਂ ਹੁਣ ਯਾਹੂ ਦੀਆਂ, ਜੀਮੇਲ ਦੀਆਂ ਜਾਂ ਹੋਰ ਵੀ ਆਈਡੀਆਂ ਬਣਾਈਆਂ ਵਾ, ਉਹ ਤਾਂ ਕੋਈ ਵੀ ਬੰਦਾ ਸੜਕ ਤੇ ਜਾਂਦਾ ਆਪਣੇ ਫੋਨ ਤੋਂ ਕ੍ਰੀਏਟ ਕਰ ਲੂਗਾ, ਉਹ ਕਿਸੇ ਨੂੰ ਵੀ ਦੇ ਕੇ ਉਹਦੇ ਵਿੱਚ ਡਾਕੂਮੈਂਟ ਮੰਗਵਾ ਲੂਗਾ, ਹਨਾ?
ਹਾਂਜੀ। ਜੀ ਹਾਂਜੀ। ਹਾਂਜੀ।
ਤੇ ਉਹ ਚੀਜ਼ਾਂ ਜਿਹੜੀਆਂ ਉਹਨਾਂ ਦੇ ਸਰਵਰ ਦੇ ਥਰੂ ਬਣੀਆਂ ਹੋਈਆਂ ਈਮੇਲਾਂ ਹੁੰਦੀਆਂ, ਜਿਹੜੀਆਂ ਲਾਕਾਸ਼ਾ ਦੀਆਂ ਹੋਣੀਆਂ, ਉਹ ਉਹੀ ਚੈੱਕ ਕਰ ਸਕਦੇ ਆ।
ਹਾਂਜੀ।
ਉਹਨਾਂ ਦੇ ਵਿੱਚੋਂ ਜਿਹੜੇ ਡਾਕੂਮੈਂਟ ਆ, ਸਿਰਫ ਤੇ ਸਿਰਫ ਉਹਨਾਂ ਦੇ ਹੀ ਲੋਕ ਚੈੱਕ ਕਰ ਸਕਦੇ ਆ। ਉਹ ਡਾਊਨਲੋਡ ਵੀ ਨਹੀਂ ਕਰ ਸਕਦੇ, ਉਹ ਕਿਤੇ ਗਾਂਹ ਭੇਜ ਵੀ ਨਹੀਂ ਸਕਦੇ, ਕਿਉਂਕਿ ਉਹਨਾਂ ਦੇ ਤੁਹਾਡੀ ਪ੍ਰਾਈਵੇਸੀ ਰੱਖਣੀ ਉਹਨਾਂ ਦੇ ਲਈ ਬਹੁਤ ਜ਼ਰੂਰੀ ਆ।
ਹੂੰ ਹੂੰ। ਹਾਂਜੀ। ਜੀ ਹਾਂਜੀ। ਜੀ ਜੀ।
ਤੇ ਜਦੋਂ ਵੀ ਇਹ scam ਹੁੰਦੇ ਆ, ਸਕੈਮਰ ਜਿਹੜੇ ਆ ਉਹ ਉਹਨਾਂ ਭੋਲੇ ਲੋਕਾਂ ਨੂੰ ਵਰਤਦੇ ਆ, ਉਹਨਾਂ ਲੋਕਾਂ ਨੂੰ ਕਰਦੇ ਆ।
ਜੀ ਜੀ।
ਬਹੁਤ ਸਾਰੇ ਇੱਦਾਂ ਦੇ scam ਹੋਏ ਆ, ਕਈ ਕੁੜੀਆਂ ਦੇ ਨਾਲ scam ਹੋਇਆ, ਕਈ ਮੁੰਡਿਆਂ ਦੇ ਨਾਲ ਹੋਇਆ। ਡੇਲੀ ਪੰਜਾਹ ਪੰਜਾਹ ਸੌ ਸੌ ਕਾਲਾਂ ਆਉਂਦੀਆਂ ਵਾ।
ਹਾਂਜੀ।
ਹੁਣ ਬਹੁਤ ਸਾਰੇ scam ਆ, ਸਕੈਮਾਂ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਬਾਤਾਂ ਰਹਿ ਜਾਂਦੀਆਂ ਵਾ, ਅਕਸਰ ਹੁੰਦੀਆਂ ਰਹਿੰਦੀਆਂ ਵਾ।
ਜੀ। ਕਿਉਂਕਿ ਇਹ ਇਹ ਵਾਲੇ ਜਿਹੜੇ scam ਆ ਬਹੁਤ ਜ਼ਿਆਦਾ, ਇਹ 'ਤੇ ਆਪਾਂ ਇੱਕ ਹੋਰ ਵੀਡੀਓ ਲੈ ਕੇ ਆਵਾਂਗੇ ਜੀ, ਉਹਦੇ ਉੱਤੇ ਪ੍ਰੋਪਰ ਸਮਝਾਇਆ ਜਾਵੇਗਾ ਕਿ ਤੁਸੀਂ scam ਤੋਂ ਕਿੱਦਾਂ ਜੀ ਤੁਸੀਂ scam
ਜੀ ਬਿਲਕੁਲ। ਮਾਫੀਆ ਕਿਵੇਂ ਕੰਮ ਕਰਦਾ, underground mafia ਕਿਵੇਂ ਕੰਮ ਕਰਦਾ, ਕਿਵੇਂ ਤੁਹਾਨੂੰ ਲੁੱਟਣ ਦੀਆਂ ਤਿਆਰੀਆਂ ਕਰਦਾ।
ਜੀ ਜੀ ਤੇ scam ਤੋਂ ਕਿੱਦਾਂ ਬਚਿਆ ਜਾਵੇ, ਤੁਸੀਂ ਆਪਣੇ ਆਪ ਨੂੰ ਕਿੱਦਾਂ ਪ੍ਰੋਟੈਕਟ ਕਰ ਸਕਦੇ ਹੋ ਤੇ ਤੁਸੀਂ ਕਰਨਾ ਕੀ ਹੈ, ਆਪਣੇ ਫੋਨ ਨੂੰ ਕਿੱਦਾਂ ਤੁਸੀਂ ਪ੍ਰੋਟੈਕਟ ਕਰਨਾ ਹੈ, ਇਹ ਸਾਰੀਆਂ ਚੀਜ਼ਾਂ ਅਸੀਂ ਨੈਕਸਟ ਵੀਡੀਓ ਦੇ ਵਿੱਚ ਸਮਝਾਵਾਂਗੇ।
ਹਾਂਜੀ। ਹੂੰ
ਜੀ ਭਾਜੀ, ਤੁਸੀਂ ਹੋਰ ਕੋਈ ਵਿਸ਼ਾ ਤੁਹਾਡੇ ਦਿਮਾਗ ਵਿੱਚ ਜਾਂ ਫਿਰ ਤੁਸੀਂ ਦੱਸਣਾ ਚਾਹੋ?
ਆਪਾਂ ਲਾਸਟ ਇੱਕ ਗੱਲ ਕਰਨੀ ਆ, ਛੋਟੀ ਜੀ ਨਿੱਕੀ ਜੀ ਗੱਲ ਕਰਨੀ ਆ।
ਹਾਂਜੀ।
ਸਾਰੇ ਮੇਰੇ ਵੀਰ ਭਰਾ ਜਿਨ੍ਹਾਂ ਦੇ ਕਾਰੋਬਾਰ ਆ, ਬਿਜ਼ਨਸ ਆ, ਉਹਨਾਂ ਵਾਸਤੇ ਆ।
ਜੀ ਜੀ।
ਜਿਹੜੇ ਬੰਦੇ ਨਜਾਇਜ਼ ਕੰਮ ਵੀ ਕਰ ਲੈਂਦੇ, ਪੂਰੀਆਂ ਤਨਖਾਹਾਂ ਵੀ ਲੈ ਲੈਂਦੇ ਆ ਤੇ ਤਿੰਨਾਂ ਸਾਲਾਂ ਬਾਅਦ ਜਾ ਕੇ ਕੇਸ ਕਰ ਦਿੰਦੇ ਆ, ਉਹ ਬਹੁਤ ਗਲਤ ਆ।
ਹੂੰ ਹੂੰ। ਜੀ। ਜੀ।
ਜੇ ਤੁਸੀਂ ਇਹੋ ਜਿਹਾ ਕੰਮ ਕਰੋਗੇ ਤੇ ਗਾਂਹ ਕੱਚੇ ਬੰਦਿਆਂ ਨੂੰ ਕੋਈ ਕੰਮ ਤੇ ਨਹੀਂ ਰੱਖੇਗਾ।
ਜੀ ਹਾਂਜੀ।
ਜਿਹੜਾ ਮਾਲਕ ਤਾਂ ਪੈਸੇ ਨਹੀਂ ਦਿੰਦਾ, ਉਹ ਗੱਲ ਗਲਤ ਆ।
ਗਲਤ ਹੈ ਜੀ।
ਜਿਹੜਾ ਮਾਲਕ ਪੈਸੇ ਤੁਹਾਨੂੰ ਪੂਰੇ ਦਿੰਦਾ ਤੇ ਉਹਦੇ ਉੱਤੇ ਨਜਾਇਜ਼ ਕੇਸ ਕਰਦੇ ਹੋ, ਉਹ ਬਹੁਤ ਗਲਤ ਆ।
ਜੀ। ਜੀ ਜੀ।
ਇਹਦੇ ਉੱਤੇ ਅਸੀਂ ਇਸ ਉੱਤੇ ਬਹੁਤ ਗੰਭੀਰਤਾ ਦੇ ਨਾਲ ਸੋਚ ਰਹੇ ਹਾਂ, ਕਿਉਂਕਿ barcelona ਦੇ ਵਿੱਚ ਚਾਰ ਪੰਜ ਛੇ ਕੇਸ ਹੋ ਗਏ ਆ।
ਜੀ। ਜੀ ਹਾਂਜੀ।
ਪਹਿਲਾਂ ਕੰਮ ਕਰਦੇ ਰਹੇ ਆ, ਪੂਰੀਆਂ ਤਨਖਾਹਾਂ ਲੈਂਦੇ ਰਹੇ ਆ, ਬਾਅਦ ਵਿੱਚ ਤਿੰਨ ਸਾਲ ਬਾਅਦ ਜਾ ਕੇ ਮਾਲਕ ਤੇ ਕੇਸ ਕਰ ਦਿੱਤਾ।
ਜੀ। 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 ਅਸੀਂ ਇਸ ਵਿਸ਼ੇ ਦੇ ਉੱਤੇ ਇੱਕ ਵੀਡੀਓ ਲੈ ਕੇ ਆਵਾਂਗੇ ਜਿਹਦੇ ਉੱਤੇ ਅਸੀਂ ਮਾਲਕ ਦੀ ਫੇਵਰ ਵੀ ਕਰਾਂਗੇ ਤੇ ਜਿਹੜਾ ਬੰਦਾ ਕੰਮ ਕਰਦਾ ਹੈ ਉਹਦੀ ਫੇਵਰ ਵੀ ਕਰਾਂਗੇ।
ਜੀ ਹਾਂ। ਕਈ ਬੰਦਿਆਂ ਨਾਲ ਮਾਲਕਾਂ ਨੇ ਝੂਠੇ ਲਾਰੇ ਲਾਈ ਰੱਖੇ, ਤੁਹਾਨੂੰ ਕੰਟਰੈਕਟ ਦੇ ਦਾਂਗੇ, ਬਾਅਦ ਵਿੱਚ ਤਿੰਨ ਸਾਲ ਪੂਰੇ ਹੋਣ ਤੇ ਮਾਲਕਾਂ ਨੇ ਜਾ ਕੇ ਬੰਦਾ ਕੰਮ ਤੋਂ ਕੱਢਤਾ, ਉੱਤੇ ਇਲਜ਼ਾਮ ਲਾਤਾ ਝੂਠਾ।
ਜੀ। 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 ਜੀ।
ਇਦਾਂ ਦੇ ਚਾਂਸ ਵੀ ਹੋਏ ਆ।
ਜੀ। ਚਲੋ ਇਹ ਵੀ ਨੋਰਮਲ ਗੱਲ ਹੈ, ਇੰਨਾ ਕੋਈ ਵੱਡਾ ਇਸ਼ੂ ਨਹੀਂ ਹੈ, ਕਿਉਂਕਿ ਚਲੋ ਜੇਕਰ ਕਿਤੇ ਕੰਮ ਵੀ ਕਰਦਾ ਬੰਦਾ, ਠੀਕ ਹੈ, ਉਹਨੇ ਕੰਟਰੈਕਟ ਲੈਣਾ ਆ, ਕਿਉਂਕਿ ਅੱਜ ਕੱਲ੍ਹ ਮਤਲਬ ਕਿ ਪੈਸਾ ਹੀ ਸਭ ਕੁਝ ਹੋ ਗਿਆ ਹੈ।
ਜੀ।
ਠੀਕ ਹੈ ਜੀ।
ਪਰ ਜ਼ਿੰਦਗੀ ਬਰਬਾਦ ਹੋ ਜਾਂਦੀ ਸਾਹਿਲ, ਜਿਸ ਬੰਦੇ ਉੱਤੇ ਕੇਸ ਹੋ ਜਾਂਦਾ ਨਾ, ਉਹ ਵੱਡਾ ਜੁਰਮਾਨਾ ਹੋ ਗਿਆ।
ਜੀ। ਜੀ। ਜੀ।
ਜਿਹੜਾ ਬੰਦਾ ਮਹੀਨੇ ਦਾ ਆਪਣੇ ਬਿਜ਼ਨਸ ਦੇ ਵਿੱਚੋਂ ਹਜ਼ਾਰ ਰੁਪਈਆ ਕਮਾਉਂਦਾ, ਉਹਨੂੰ ਵੀਹ ਹਜ਼ਾਰ ਦਾ ਜੁਰਮਾਨਾ ਹੋ ਗਿਆ, ਉਹ ਬੰਦਾ ਕਿੱਥੋਂ ਦੇ ਦੂਗਾ?
ਹਾਂਜੀ। ਜੀ।
ਉਹਦਾ ਤਾਂ ਟੱਬਰ ਰੁਲ ਗਿਆ ਨਾ।
ਜੀ। ਇਸ ਵਿਸ਼ੇ ਦੇ ਉੱਤੇ ਅਸੀਂ ਪ੍ਰੋਪਰ ਵੀਡੀਓ ਲੈ ਕੇ ਆਵਾਂਗੇ ਜਿਹਦੇ ਵਿੱਚ ਪਹਿਲਾਂ ਵੀ ਦੱਸਿਆ ਸੀਗਾ, ਦੋਨਾਂ ਦੀ ਪਾਰਟੀਆਂ ਨੂੰ ਦੇ ਫੇਵਰ ਵਿੱਚ ਗੱਲ ਕਰਾਂਗੇ। ਇਹ ਨਹੀਂ ਕਿ ਸਿਰਫ ਅਸੀਂ ਤਰਵਾਖਾਦੋਰ ਦੀ ਹੀ ਗੱਲ ਕਰਾਂਗੇ, ਅਸੀਂ ਮਾਲਕ ਦੀ ਵੀ ਗੱਲ ਕਰਾਂਗੇ। ਜਿੱਥੇ ਮਾਲਕ ਗਲਤ ਹੋਵੇਗਾ ਮਾਲਕ ਨੂੰ ਗਲਤ ਦੱਸਾਂਗੇ, ਜਿੱਥੇ ਤਰਵਾਖਾਦੋਰ ਗਲਤ ਆ ਉਹਨੂੰ ਗਲਤ ਦੱਸਾਂਗੇ।
ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਤੁਹਾਨੂੰ ਅਗਲੀ ਤੇ ਕਰਾਰੀ ਵੀਡੀਓ ਦੇ ਵਿੱਚ।
ਅਗਲੀ ਜੀ।
ਅਸੀਂ ਹੁਣ ਮਸਾਲੇ ਵਾਲੇ ਪ੍ਰੋਗਰਾਮ ਵੀ ਕਰਿਆ ਕਰਾਂਗੇ।
ਜੀ।
ਤੇ ਬਹੁਤ ਬਹੁਤ ਧੰਨਵਾਦ ਜੀ, ਤੇ ਛੇਤੀ ਮਿਲਦੇ ਹਾਂ ਲੇਬਰ ਪ੍ਰੋਗਰਾਮ ਦੇ ਵਿੱਚ।
ਜੀ।
ਸਾਡਾ ਜਿਹੜਾ ਨੈਕਸਟ ਪ੍ਰੋਗਰਾਮ ਆਉਣ ਜਾ ਰਿਹਾ।
ਐਪੀਸੋਡ ਟੂ ਆਉਣ ਆਉਣ ਜਾ ਰਿਹਾ ਤੇ ਸਾਨੂੰ ਤੁਹਾ- ਸਾ- ਤੁਹਾਡੇ ਸਾਥ ਦੀ ਬੜੀ ਲੋੜ ਹੈ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਤੁਸੀਂ ਸ਼ੇਅਰ ਕਰੋ ਤਾਂ ਕਿ ਚੈਨਲ ਦੀ ਰੀਚ ਅੱਗੇ ਵੱਧ ਸਕੇ। ਜਦੋਂ ਤੁਸੀਂ ਵੀਡੀਓ ਦੇਖਦੇ ਹੋ, ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਕਮੈਂਟ ਵਿੱਚ ਕੁਛ ਨਾ ਕੁਛ ਜੋ ਵੀ ਤੁਸੀਂ ਲਿਖਣਾ ਚਾਹੋ ਲਿਖ ਦਿਓ, ਚਾਹੇ ਇਮੋਜੀ ਹੀ ਲਿਖ ਦਿਓ, ਸੈਂਡ ਕਰ ਦਿਓ ਤੇ ਸਾਡੇ ਲਈ ਉਹ ਵੀ ਬਹੁਤ ਹੈ।
ਇਹ ਉਪਰਾਲਾ ਤੁਹਾਡੇ ਵਾਸਤੇ ਆ। ਜੇ ਤੁਸੀਂ ਸਾਡੀ ਆਵਾਜ਼ ਬੁਲੰਦ ਕਰੋਗੇ, ਸਾਡੀ ਆਵਾਜ਼ ਬਹੁਤ ਬੁਲੰਦ ਹੋਣ ਜਾ ਰਹੀ ਆ ਤੇ ਇਹ ਆਵਾਜ਼ ਰੁਕਣ ਦਾ ਨਾਂ ਨਹੀਂ ਲਵੇਗੀ ਤੇ ਅਸੀਂ ਪਹੁੰਚਾਂਗੇ ਤੁਹਾਡੇ ਮਸਲਿਆਂ ਨੂੰ ਲੈ ਕੇ ਤੁਹਾਡੇ ਉਹਨਾਂ ਤੱਕ ਜਿਨ੍ਹਾਂ ਨੇ ਤੁਹਾਡੇ ਮਸਲੇ ਖਰਾਬ ਕੀਤੇ ਨੇ।
ਜੀ ਜੀ ਖਰਾਬ ਕੀਤੇ ਨੇ।